ਦੋਸਤੋ, ਇੱਕ ਘਰੇਲੂ ਸੱਜਣ ਦੇ ਘਰੋਂ ਤੁਹਾਨੂੰ ਬਹੁਤ ਹੀ ਸ਼ੌਕੀਨ ਗੱਭਣ ਝੋਟੀ ਦਿਖਾਉਣ ਲੱਗਾ, ਮੁਰ੍ਹਾ ਨਸਲ ਦੀ, ਪਿਓਰ ਫੁੱਲ ਬਰੀਡ ਆਪਾਂ ਕਹਿ ਸਕਦੇ ਹਾਂ, ਕਿਉਂਕਿ ਬਿਲਕੁਲ ਰਿੰਗ ਸਿੰਗ ਤੇ ਜੈਡ ਬਲੈਕ, ਹਜੇ ਕੱਚੀ ਝੋਟੀ ਪਈ ਆ, ਪਹਿਲੇ ਸੂਏ ਗੱਭਣ ਝੋਟੀ ਹੈਗੀ, ਠੀਕ ਆ। ਤੇ ਘਰੇਲੂ ਝੋਟੀ ਹੈ, ਕੋਈ ਬਾਈ ਦਾ ਵਪਾਰ ਦਾ ਕੰਮ ਲੱਗਾ, ਪਿੱਛੇ ਨਿਗਾਹ ਮਾਰ ਸਕਦੇ, ਲਗਭਗ ਚਾਰ ਪੰਜ ਗਾਵਾਂ ਤੇ ਤਿੰਨ ਚਾਰ ਮੱਝਾਂ ਤੇ ਕੱਟਾਂ ਰੱਖੀਆਂ ਹੋਈਆਂ, ਅੱਠ ਨੌ ਕੁ ਪਸ਼ੂ ਬਾਈ ਦੇ ਰੱਖੇ ਨੇਗੇ, ਜਿਨ੍ਹਾਂ ਚੋਂ ਬਾਈ ਨੇ ਇੱਕ ਝੋਟੀ ਇਹ ਸੇਲ ਕਰਨੀ ਆ। ਜੋ ਵੀ ਜਾਣਕਾਰੀ ਹੋਊ ਬਾਈ ਤੋਂ ਸਾਂਝੀ ਕਰ ਦਾਂਗੇ, ਠੀਕ ਆ। ਤੇ ਬਾਕੀ ਜਿਹੜਾ ਵੀ ਖਰੀਦੂ ਉਹ ਤਸੱਲੀ ਦੀ ਆਪ ਕਰ ਲੂ। ਤੇ ਵੀਡੀਓ ਸਟਾਰਟ ਤੋਂ ਪਹਿਲਾਂ ਤੁਹਾਨੂੰ ਅੱਡਰ ਦੀ ਕੁਆਲਿਟੀ ਚੈੱਕ ਕਰਾ ਦੇਣਾਗਾ। ਇਹ ਥਣਾ ਜਿਹੜਾ ਗੈਪਸ ਹੈ ਜਾਂ ਬਣਤਰ ਆ ਉਹ ਚੈੱਕ ਕਰ ਸਕਦੇ ਹੋਗੇ। ਸੋਹਣਾ ਫਿਟਿੰਗ ਵਾਲਾ ਅੱਡਰ ਜਿਹੜਾ ਤਿਆਰ ਕਰਦੀ ਆਉਂਦੀ, ਠੀਕ ਆ, ਬਿਲਕੁਲ ਜੈਡ ਬਲੈਕ ਹੈ। ਤੇ ਬਾਕੀ ਬਾਈ ਨਾਲ ਆਪਾਂ ਗੱਲਬਾਤ ਕਰਦੇ ਹਾਂ ਵੀ ਕੀ ਡਿਟੇਲ ਹੈ। ਬਾਈ ਸਤਿ ਸ਼੍ਰੀ ਅਕਾਲ ਜੀ, ਆਪਣਾ ਐਡਰੈਸ ਬੋਲ ਦਈਏ ਜੀ।
ਸਤਿ ਸ੍ਰੀ ਅਕਾਲ। ਪਿੰਡ ਸੰਧੂ ਖੁਰਦ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ।
ਹਾਂਜੀ, ਸੰਧੂ ਖੁਰਦ ਨੂੰ ਜ਼ਿਲ੍ਹਾ ਬਠਿੰਡਾ ਪੈ ਗਿਆ, ਇੱਧਰ ਸੰਧੂ ਕਲਾਂ ਵੱਡਾ ਪਿੰਡ ਆ ਗਿਆ ਨਾ, ਉਹ ਜ਼ਿਲ੍ਹੇ ਬਰਨਾਲੇ ਦਾ ਪਿੰਡ ਆ ਗਿਆ।
ਹਾਂਜੀ ਹਾਂਜੀ, ਉਹ ਹਾਂਜੀ, ਉਹ ਬਰਨਾਲੇ ਜ਼ਿਲ੍ਹੇ ਦਾ।
ਤੇ ਭਦੌੜ ਵੀ ਨੇੜੇ ਆ ਗਿਆ ਇੱਧਰੋਂ,
ਹਾਂਜੀ, ਭਦੌੜ ਸੱਤ ਅੱਠ ਕਿਲੋਮੀਟਰ ਵਾਟ ਆ ਇੱਥੋਂ, ਤੇ ਘੰਡਾ ਮੁੰਨਾ ਦੋ ਕਿਲੋਮੀਟਰ ਵਾਟ ਆ, ਇੱਧਰ ਸੰਧੂ ਕਲਾਂ ਦੋ ਕਿਲੋਮੀਟਰ ਵਾਟ ਆ।
ਹਾਂ, ਘੰਡਾ ਬਨਾ ਛੰਨਾ ਕਲਾਬ, ਠੀਕ ਹੈ। ਤੇ ਮੋਬਾਈਲ ਨੰਬਰ ਆਪਣਾ?
ਅਠਾਨਵੇਂ ਸੱਤ ਸੌ ਵੀਹ ਤਰਾਨਵੇਂ ਚਾਰ ਪੰਦਰਾਂ।
ਠੀਕ ਆ। ਜਿਹੜੀ ਆਪਾਂ ਝੋਟੀ ਸੇਲ ਕਰਨੀ ਆ ਵੀ ਇਹ ਘਰ ਦੂਜੇ ਨਾਲ ਆਪਣਾ ਵਪਾਰ ਦਾ ਕੰਮ ਨਹੀਂਗਾ।
ਹਾਂ ਬਈ, ਇਹ ਘਰ ਦੀ ਝੋਟੀ ਆ,
ਠੀਕ ਆ, ਠੀਕ ਆ। ਤੇ ਆਪਾਂ ਪਹਿਲੇ ਦੀ ਮਾਂ ਦੀ ਗੱਲ ਕਰ ਲਈਏ, ਉਹ ਕਿਹੜੀ ਕਹੇ ਜੀ ਸੀ ਆਪਣੇ ਨੂੰ, ਕਿੰਨੇ ਕੁ ਦੁੱਧ ਵਾਲੀ ਸੀਗੀ?
ਉਹ ਆਪਣੇ ਕੋਲ ਹੀ ਆ ਮੱਝ ਬਾਈ, ਉਹਦੀ ਕੱਟੀ ਆ ਇਹ, ਉਹਦੇ ਥੱਲੇ ਹੈਗਾ ਅਠਾਰਾਂ ਪਲੱਸ ਦੁੱਧ।
ਠੀਕ ਆ, ਠੀਕ ਆ। ਉਹ ਜਿਹੜੀ ਝੋਟੀ ਵੱਡੀ ਵਿਚਾਲੇ ਖੜੀ ਆ, ਉਹ ਇਹ ਹੁਣ ਪਹਿਲੇ ਸੂਈ ਸੂਣੀ ਆ ਨਾ ਮਤਲਬ।
ਹਾਂ, ਵੱਡੀ ਉਹ ਮੱਝ ਖੜੀ ਆ। ਹਾਂ, ਇਹ ਪਹਿਲੇ ਸੂਏ ਸੂਣੀ ਆ,
ਤੇ ਦਿਨ ਕੈ ਬਾਕੀ ਪਏ ਸੂੰਦੇ ਦੇ?
ਇਹਦੇ ਬਾਰਾਂ ਦਿਨ ਬਾਕੀ ਪਏ ਆ ਹਜੇ।
ਹਜੇ ਬਾਰਾਂ ਦਿਨ ਬਾਕੀ ਪਏ ਨੇਗੇ। ਇਹ ਪਤਾ ਵੀ ਆਪ ਕਿਹੜੇ ਸੀਮਨ ਦੀ ਆ ਇਹ?
ਇਹ ਇਹਦਾ ਤਾਂ ਪਤਾ ਨਹੀਂ, ਇਹ ਇਹਦੇ ਟੀਕਾ ਊਂ ਐਮ ਉਨੱਤੀ ਦਾ ਭਰਿਆ ਵਾ ਹੁਣ, ਐਮ ਉਨੱਤੀ ਤੋਂ ਗੱਭਣ ਆ ਇਹ।
ਜਿਹੜਾ ਗੱਭਣ ਮੈਨੂੰ ਉੱਤੇ ਕਰਾਈ ਵੀ ਇਹ। ਠੀਕ ਆ, ਠੀਕ ਆ। ਤੇ ਲੈ ਤੋਰ ਦੇ ਫਿਰ ਬਾਈ, ਖੋਲ ਕੇ ਦਿਖਾ ਦਈਏ ਆਪਾਂ। ਤੇ ਹਾਈਟ ਲੈਂਥ ਮੀਡੀਅਮ ਸਾਈਜ਼ ਚ ਆ ਗਈ ਝੋਟੀ, ਠੀਕ ਆ। ਬਾਹਲੀ ਵੱਡੀ ਨਾ ਆਪਾਂ ਮੰਨ ਕੇ ਚੱਲੇ ਵੀ ਵੀ ਉੱਚੀ ਹਾਈਟ ਦੀ ਨਹੀਂ, ਮੀਡੀਅਮ ਹਾਈਟ 'ਚ ਆ। ਬਾਕੀ ਜਿਹੜੀ ਖੂਬਸੂਰਤੀ ਝੋਟੀ ਦੀ ਇਹ ਬੜੀ ਬਾਕਮਾਲ, ਠੀਕ ਆ। ਇੱਥੋਂ ਫੇਸ ਕੁਆਲਿਟੀ ਚੈੱਕ ਕਰ ਲਿਓ, ਢਾਂਚਾ ਤੇ ਬਾਈ ਦੀ ਸਾਂਭ ਸੰਭਾਲ ਬੜੀ ਚੰਗੀ ਹੈਗੀ। ਐ ਤੁਹਾਨੂੰ ਬੈਕ ਸਾਈਡ ਤੋਂ ਦਿਖਾਉਣਾ, ਤੋਰ ਤੋਂ ਲੰਬੀ ਲੈ ਚੱਲ। ਐ ਤੁਹਾਨੂੰ ਬੈਕ ਸਾਈਡ ਅੱਡਰ ਦੀ ਕੁਆਲਿਟੀ ਚੈੱਕ ਕਰਾ, ਠੀਕ ਆ। ਸੋਹਣੇ ਥਣ ਲੱਗੇ ਹੋਏ ਨੇਗੇ ਗੈਸ 'ਚ। ਬਾਕੀ ਉਹ ਤਿਆਰ ਹੋ ਗਈ ਵਧੀਆ ਮੁੱਠਿਆ ਕਰ ਲਓ ਨਾ ਵੀ ਥਣ ਤਾਂ ਨਾ, ਠੀਕ ਆ।
ਹਾਂ ਬਈ,
ਤੇ ਬਾਕੀ ਇੱਥੋਂ ਬਹਿਣੀ ਸਾਈਡ ਦੇਖ ਲਓ, ਕੋਈ ਇਹ ਨਹੀਂ ਹੈ ਵੀ ਘਰੇਲੂ ਲੋਕ ਬਾਹਰ ਡਰਦੀ ਹੈਗੀ, ਚੰਗੀ ਹੈ ਝੋਟੀ ਨੇ ਕੁੱਲ ਮਿਲਾ ਕੇ, ਠੀਕ ਆ। ਤੇ ਇੱਥੇ ਤੁਹਾਨੂੰ ਮੈਂ ਦੁਬਾਰਾ ਦਿਖਾਉਣਾ ਗਾ, ਆਹ ਚੀਜ਼ ਦੇਖੋ, ਠੀਕ ਆ। ਇੰਨੀ ਕੁ ਚੌੜਾਈ ਇਹਦੀ ਲੇਵੇ ਦੀ, ਮਤਲਬ ਗਿੱਠ ਵਾਂਗੂ ਦੀ ਚੌੜਾਈ ਪਈ।
ਝੋਟੀ ਊਂ ਸੀਲ ਆ ਦੇਖ।
ਹੂੰ, ਐ ਨਹੀਂ ਨਾ ਜਿਵੇਂ ਕਰਦੀ ਨਾ।
ਨਾ ਨਾ,
ਹੂੰ, ਲੈ ਇੱਥੋਂ ਸਮਾਰ ਕੇ ਤੁਹਾਨੂੰ ਨਿਗਾਹ ਮਾਰਾ, ਚਾਰ ਥਣ ਸੋਹਣੇ ਗੈਪ 'ਚ ਲੱਗੇ ਹੋਏ ਹੈਗੇ। ਬਾਕੀ ਫਿਟਿੰਗ ਵਾਲਾ ਅੱਡਰ ਰੱਖੂਗੀ, ਕੰਪੈਕਟ ਜਾਂ ਕੋਈ ਬਾਹਰ ਟੁੱਟਣ ਵਾਲੀ ਵਾਲੀ ਗੱਲ ਨਹੀਂ ਹੋਣੀਗੀ। ਤੇ ਇਹਦਾ ਫਿਰ ਮੁੱਲ ਬਾੜੀ ਆਪਾਂ ਕਿੰਨਾ ਕਰਾਂਗੇ ਜਾਇਜ਼ ਆ?
ਮੁੱਲ ਫੋਨ ਤੇ ਕਰਾਂਗੇ ਬਈ, ਫੋਨ ਤੇ ਕਰਾਂਗੇ।
ਮੁੱਲ ਫੋਨ ਤੇ ਕਰਾਂਗੇ।
ਅੱਗੇ ਫੋਨ ਤੇ ਮੁੱਲ ਊਂ ਕਰਤਾ ਸੀ ਵੀਡੀਓ 'ਚ ਆਪਾਂ, ਫਿਰ ਵਪਾਰੀ ਇਤਰਾਜ਼ ਜਿਹਾ ਕਰਨ ਲੱਗ ਜਾਂਦੇ ਥੋੜ੍ਹਾ ਜਿਹਾ।
ਹਾਂ, ਅੱਛਾ ਅੱਛਾ।
ਹੂੰ,
ਗੁਆਂਢ ਗੁਆਂਢ ਕਿਸੇ ਰਿਸ਼ਤੇਦਾਰ ਨੂੰ ਮਿਲ ਜਾ ਨਾ, ਸੌ ਪੜਦਾ ਹੁੰਦਾ ਉਹ ਚੀਜ਼ ਨਾ।
ਹਾਂ, ਪੜਦਾ ਹੁੰਦਾ ਨਾ।
ਹਾਂ ਬਿਲਕੁਲ। ਤੇ ਬਾਕੀ ਤੁਹਾਨੂੰ ਨੇੜੇ ਬਾਂਤਰ ਫੇਰ ਦਿਖਾ ਦਾਂ ਕੱਟੀ ਦੀ ਮੈਂ, ਸਿੰਗ ਦੇਖ ਸਕਦੇ ਬਿਲਕੁਲ ਪਿਓਰ ਮੁਰ੍ਹਾ ਵਾਲਾ ਜਿਹੜਾ ਫੇਸ ਆ ਤੇ ਸਿੰਗ ਹੀ ਬਿਲਕੁਲ ਮੁਰ੍ਹਾ ਵਾਲਾ ਨਾ। ਤੇ ਬਾਕੀ ਕੱਟੀ ਦੀ ਬਾਂਤਰ ਤੁਹਾਨੂੰ ਦੱਸ ਹੀ ਰਹੀ ਵੀ ਪਿਓਰ ਮੁਰ੍ਹਾ ਚ ਆ ਗਈ। ਇਹ ਮਾਂ ਦਿਖਾ ਦੀ ਫਿਰ ਆਪਾਂ ਮਾੜੀ ਆਪਾਂ।
ਦਿਖਾ ਦਿਓ ਬਈ।
ਕਿਹੜੀ ਆਹੀ ਹੈ ਜੀ ਮਾਂ?
ਹਾਂ, ਆਹੀ ਮਾਂ ਹੈ ਜੀ।
ਠੀਕ ਹੈ, ਇਹ ਦੁੱਧ ਕੱਢਦੀ ਅਠਾਰਾਂ ਸਤਾਰਾਂ ਕਿਲੋ ਆਪਣੇ ਕੋਲ।
ਹਾਂ, ਅਠਾਰਾਂ ਪਲੱਸ ਹੀ ਆ।
ਠੀਕ ਹੈ, ਠੀਕ ਹੈ। ਤੇ ਉਹ ਕੱਟੀ ਫਿਰ ਇਹ ਵੀ ਇਸੇ ਦੀ ਆ ਗਈ ਹੁਣ?
ਨਾ, ਉਹ ਦੂਜੀ ਝੋਟੀ ਦੀ ਮੱਝ ਦੀ ਸੀਗੀ।
ਅੱਛਾ, ਜਿਹੜੀ ਵੇਚੀ ਸੀ ਪਹਿਲਾਂ ਆਪਾਂ।
ਹਾਂ, ਉਹ ਵੇਚਤੀ ਸੀ ਆਪਾਂ।
ਠੀਕ ਹੈ, ਠੀਕ ਹੈ। ਇਹ ਲਗਭਗ ਚਾਰ ਪੰਜ ਗਾਵਾਂ ਰੱਖੀਆਂ ਨੇ ਆਪਣੇ ਕੋਲ ਨਾ।
ਹਾਂਜੀ।
ਠੀਕ ਹੈ। ਲੈ ਝੋਟੀ ਤੁਹਾਨੂੰ ਦੁਬਾਰਾ ਲਾਸਟ ਫੇਰ ਨਿਗਾਹ ਮਰਾ ਦੇਣਾ। ਪਿੰਡ ਸੰਧੂ ਖੁਰਦ ਹੈਗਾ ਨਾ ਇਹ?
ਹਾਂ, ਸੰਧੂ ਖੁਰਦ।
ਹਾਂ, ਸੰਧੂ ਕਲਾਂ ਨੇੜੇ, ਤਹਿਸੀਲ ਨੂੰ ਲੱਗੀ ਰਾਮਪੁਰਾ ਫੂਲ।
ਰਾਮਪੁਰਾ ਫੂਲ ਹੈ।
ਹਾਂ, ਜ਼ਿਲ੍ਹਾ ਲੱਗ ਗਿਆ ਮਿੱਤਰੋ ਬਠਿੰਡਾ। ਤੇ ਜਿਹੜੇ ਭਰਾ ਨੂੰ ਪਸੰਦ ਆਊ ਬਾਈ ਨਾਲ ਸੰਪਰਕ ਕਰ ਲਿਓ। ਧੰਨਵਾਦ ਜੀ।